ਸਤਿ ਸ੍ਰੀ ਅਕਾਲ ਦੋਸਤੋ, ਅੱਜ ਦੀ breaking news ਕੁਝ ਇਸ ਤਰ੍ਹਾਂ। ਲੁਧਿਆਣੇ ਦੀਆਂ ਜਿਹੜੀਆਂ ਚੋਣਾਂ ਹੋਣੀਆਂ ਨੇ ਜਿਮਨੀ, ਲੁਧਿਆਣੇ ਵਾਲੇ ਵੱਖ-ਵੱਖ ਪਾਰਟੀ ਵਰਕਰਾਂ ਨੂੰ ਮੇਰੀ ਬੇਨਤੀ ਆ ਕਿ ਉਹ ਤੇਲ ਮਲਣ। ਉਹ ਪਤਾ ਕਿਉਂ? ਕਹਿੰਦੇ ਕਈ ਵਾਰ ਬਾਂਹ ਉਤਾਂਹ ਕਰਨ ਲੱਗਿਆਂ ਚੀਸ ਨਿਕਲਣ ਲੱਗਦੀ ਆ। ਵੈਦ ਕਹਿੰਦੇ ਆ ਚਾਰ ਪੰਜ ਤਰ੍ਹਾਂ ਦੇ ਤੇਲ ਨੂੰ ਮਿਲਾ ਕੇ ਕੂਹਣੀ ਤੋਂ ਉੱਤੇ ਤੋਂ ਥੱਲੇ ਨੂੰ ਮਲੋ ਤੇ ਗਰਮ ਪੱਟੀ ਬੰਨ੍ਹ ਲਵੋ, ਪੀੜ ਚੁੱਕੀ ਜਾਂਦੀ ਆ। ਜੇ ਤੀਜੇ ਚੌਥੇ ਦਿਨ ਦਰਦ ਫੇਰ ਜਾਗੇ ਤਾਂ ਉਹੀ ਫੇਰ ਕਰੋ। ਸੋ ਤੁਸੀਂ ਉੱਨੀ ਜੂਨ ਤੱਕ ਸੱਜੀ ਬਾਂਹ ਨੂੰ ਵਾਰ-ਵਾਰ ਚੁੱਕ ਕੇ ਕਹਿਣਾ, ਤੇਰੀ ਸੋਚ 'ਤੇ ਪਹਿਰਾ ਦਿਆਂਗੇ ਠੋਕ ਕੇ। ਤੁਹਾਡੀ ਬਾਂਹ ਮਜ਼ਬੂਤ ਚਾਹੀਦੀ ਆ, ਦਰਦ ਮੁਕਤ ਚਾਹੀਦੀ ਆ। ਤੁਸੀਂ ਹੁਣੇ ਤੋਂ ਇਲਾਜ ਸ਼ੁਰੂ ਕਰ ਦਿਓ। ਦਿਨ 'ਚ ਦੋ ਤਿੰਨ ਵਾਰ ਗੂੰਦ ਕਤੀਰਾ ਅਤੇ ਬੇਲ ਪੱਥਰ ਦਾ ਜੂਸ ਪੀਓ। ਕਹਿੰਦੇ ਇਹਦੇ ਨਾਲ ਗਰਮੀ ਨਹੀਂ ਲੱਗਦੀ। ਤੁਸੀਂ ਰੈਲੀਆਂ ਦੀਆਂ ਤਿਆਰੀਆਂ 'ਚ ਲੱਗਣਾ, ਇਕੱਠਾਂ ਦਾ ਹਿੱਸਾ ਬਣਨਾ, ਕਿਤੇ ਤੁਹਾਡੇ ਵਰਗੇ ਹੀਰਿਆਂ ਨੂੰ ਲੂਹ ਨਾ ਲੱਗ ਜਾਵੇ। ਘਰ ਦਾ ਕੰਮ ਕਰਨ ਵੇਲੇ ਭਾਵੇਂ ਪੰਤਾਲੀ ਡਿਗਰੀ ਤਾਪਮਾਨ ਸਤਾਉਂਦਾ ਹੋਵੇ, ਗੋਡੇ ਗਿੱਟੇ ਪੀੜ ਮਨਾਉਂਦੇ ਹੋਣ, ਪਰ ਸ਼ੇਰੋ ਤੁਸੀਂ ਜਿਨ੍ਹਾਂ ਦੇ ਭਾਗਾਂ ਨੂੰ ਜੰਮੇ ਹੋ, ਉਹਨਾਂ ਨੂੰ ਪਿੱਠ ਥੋੜ੍ਹੀ ਦਿਖਾਣੀ ਆ। ਖਿੱਚ ਲਓ ਤਿਆਰੀ। ਤੁਹਾਡੇ ਨਟ ਬੋਲਟ ਚੈੱਕ ਦਾ ਵੇਲਾ ਆ ਗਿਆ। ਹਾਂ ਸੱਚ, ਬਰਫ਼ ਵਾਲਾ ਪਾਣੀ ਜ਼ਿਆਦਾ ਨਹੀਂ ਪੀਣਾ, ਜੇ ਤੁਹਾਡੀ ਆਵਾਜ਼ ਬਹਿ ਗਈ ਤਾਂ ਨਾਅਰਾ ਕਿਵੇਂ ਲੱਗੂਗਾ?